ਅਗਲੀ ਖਬਰ ਵੱਲ ਚੱਲੀਏ, ਜੋ ਯੂਰਪ ਦੇ ਵਿੱਚ ਫਲੱਡ ਆਏ ਹੋਏ ਆ, ਉਹਨਾਂ ਨਾਲ ਹੁਣ ਤੱਕ ਸੋਲਾਂ ਲੋਕਾਂ ਦੀ ਮੌਤ ਹੋ ਚੁੱਕੀ ਹੈਗੀ ਆ। ਚੈੱਕ ਰਿਪਬਲਿਕ, ਪੋਲੈਂਡ ਤੇ ਆਸਟਰੀਆ, ਇੱਥੇ ਫਲੱਡ ਬਹੁਤ ਜ਼ਿਆਦਾ ਆਏ ਆ ਤੇ ਹਜ਼ਾਰਾਂ ਹੀ ਲੋਕਾਂ ਨੂੰ ਉੱਥੋਂ ਜਿਹੜਾ ਆ ਬਾਹਰ ਕੱਢਿਆ ਗਿਆ ਆ, ਇਵੈਕੂਏਟ ਕੀਤਾ ਗਿਆ ਆ ਤੇ ਮੌਤਾਂ ਦੀ ਗਿਣਤੀ ਜਿਹੜੀ ਆ ਹੋਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਵਧੂਗੀ। ਪੋਲੈਂਡ ਦੇ ਵਿੱਚ ਪੰਜ ਲੋਕ ਜਿਹੜੇ ਕਨਫਰਮ ਹੋ ਚੁੱਕੇ ਆ ਜਿਨ੍ਹਾਂ ਦੀ ਮੌਤ ਹੋਈ ਹੈਗੀ ਆ। ਆਸਟਰੀਆ ਦੇ ਵਿੱਚ ਦੋ ਬਜ਼ੁਰਗ ਸੱਤਰ ਤੇ ਅੱਸੀ ਸਾਲਾਂ ਦੇ, ਉਹ ਪਾਣੀ ਦੇ ਵਿੱਚ ਡੁੱਬ ਕੇ ਉਹਨਾਂ ਦੀ ਜਿਹੜੀ ਮੌਤ ਹੋ ਗਈ ਆ। ਚੈੱਕ ਰਿਪਬਲਿਕ ਪੁਲਿਸ ਦੇ ਚੀਫ ਮਾਰਟਿਨ ਬੌਂਡਰਸਿਕ, ਉਹਨਾਂ ਨੇ ਇੱਕ ਦੱਸਿਆ ਵੀ ਇੱਕ ਬੀਬੀ ਜਿਹੜੀ ਆ ਉਹ ਪਾਣੀ ਦੇ ਵਿੱਚ ਹੜ੍ਹ ਕੇ ਜਿਹੜੀ ਆ ਮਰ ਗਈ ਆ। ਪੰਦਰਾਂ ਹਜ਼ਾਰ ਲੋਕਾਂ ਨੂੰ ਉੱਥੇ ਇਵੈਕੂਏਟ ਕੀਤਾ ਗਿਆ ਹੈਗਾ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੂੰ ਆਸਟਰੀਆ ਤੋਂ ਜਿਹੜਾ ਇਵੈਕੂਏਟ ਕੀਤਾ ਗਿਆ ਹੈਗਾ। ਚੈੱਕ ਰਿਪਬਲਿਕ, ਹੰਗਰੀ, ਰੋਮਾਨੀਆ, ਸਲੋਵਾਕੀਆ ਤੇ ਸਟਾਰਮ ਬੋਰਿਸ ਜਿਹੜਾ ਆਇਆ ਉੱਥੇ, ਇਸ ਨੇ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਕੀਤਾ।
ਜੀ ਜੀ
ਕਹਿੰਦੇ ਇਸ ਸਟਾਰਮ ਦੇ ਨਾਲ ਵਰਸਟ ਫਲੱਡਿੰਗ ਹੋਈ ਆ ਦੋ ਦਹਾਕਿਆਂ ਦੇ ਵਿੱਚ ਜੇ ਕਾਊਂਟ ਕੀਤੀ ਜਾਵੇ। ਕੈਟਾਸਟ੍ਰੋਫੀ ਆਫ ਐਪਿਕ ਪ੍ਰੋਪੋਰਸ਼ਨਸ ਕਰਕੇ ਰੋਮਾਨੀਆ ਦਾ ਜੋ ਮੇਅਰ ਆ ਉਹ ਇਸ ਨੂੰ ਦੱਸ ਰਿਹਾ ਹੈਗਾ। ਬਹੁਤ ਸਾਰੇ ਜਿਹੜੇ Dam ਆ ਉਹ ਟੁੱਟ ਗਏ ਪਾਣੀ ਦੇ ਨਾਲ, ਜਿਹਦੇ ਨਾਲ ਬਿਜਲੀ ਵੀ ਚਲ ਗਈ ਲੋਕਾਂ ਦੀ, ਲੱਖਾਂ ਦੇ ਹਿਸਾਬ ਦੇ ਨਾਲ ਖੰਭੇ ਜਿਹੜੇ ਆ ਉਹ ਟੁੱਟ ਗਏ। ਇੱਕ ਬੰਦਾ ਕਹਿੰਦਾ ਵੀ ਮੈਂ ਸੋਲਾਂ ਸਾਲਾਂ ਤੋਂ ਇੱਥੇ ਰਹਿ ਰਿਹਾ ਆ, ਵੀ ਇੱਦਾਂ ਦੇ ਫਲੱਡ ਕਦੇ ਦੇਖੇ ਨਹੀਂ ਹੈਗੇ। ਆਸਟਰੀਆ ਦੀ ਉਹ ਗੱਲਬਾਤ ਕਰ ਰਿਹਾ ਹੈਗਾ।
ਜੀ ਜੀ
ਸੱਤ ਲੋਕ ਰੋਮਾਨੀਆ ਦੇ ਵਿੱਚ ਇਸ ਵੀਕਐਂਡ ਦੇ ਦੌਰਾਨ ਮਾਰੇ ਗਏ ਹੈਗੇ ਆ, ਤੇ ਉਹਦੇ ਵਿੱਚੋਂ ਪੋਲੈਂਡ ਦੇ ਵਿੱਚ ਵੀ ਮਾਰੇ ਗਏ ਆ। ਆਸਟਰੀਆ 'ਚ ਇੱਕ ਫਾਇਰ ਫਾਈਟਰ ਜਿਹੜਾ ਆ ਉਹਦੀ ਮੌਤ ਹੋ ਗਈ ਹੈਗੀ ਆ। ਪੋਲੈਂਡ ਦੇ ਪ੍ਰਾਈਮ ਮਿਨਿਸਟਰ ਡੋਨਲਡ ਟਸਕ ਜੋ ਆ, ਉਹਨਾਂ ਨੇ ਸਟੇਟ ਆਫ ਐਮਰਜੈਂਸੀ ਡਿਕਲੇਅਰ ਕੀਤੀ ਹੈਗੀ ਆ। ਉਹਨਾਂ ਨੇ ਕਿਹਾ ਵੀ ਇੱਕ ਬਿਲੀਅਨ ਜੋ ਉੱਥੇ ਦੀ ਕਰੰਸੀ ਹੈਗੀ ਆ ਉਹ ਐਮਰਜੈਂਸੀ ਦੇ ਲਈ ਰਿਲੀਜ਼ ਕਰ ਦਿੱਤੀ ਗਈ ਹੈਗੀ ਆ। ਜਦ ਕਿ ਹੰਗਰੀ ਤੋਂ ਵਿਕਟਰ ਔਰਬਨ, ਉਹਨਾਂ ਨੇ ਸਾਰੀਆਂ ਆਪਣੀਆਂ ਇੰਟਰਨੈਸ਼ਨਲ ਜੋ ਅੰਗੇਜਮੈਂਟਸ ਹੋਣੀਆਂ ਸੀ, ਮੀਟਿੰਗ ਸੀਆਂ, ਉਹ ਸਾਰੀਆਂ ਕੈਂਸਲ ਕਰ ਦਿੱਤੀਆਂ ਹੈਗੀਆਂ ਆ। ਛੱਬੀ ਸੌ ਤੋਂ ਵੱਧ ਲੋਕ ਪੋਲੈਂਡ ਦੇ ਵਿੱਚੋਂ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਇਵੈਕੂਏਟ ਕੀਤੇ ਗਏ ਹੈਗੇ ਆ। ਜਰਮਨ ਦੇ ਚਾਂਸਲਰ ਓਲਫ ਸ਼ੋਲਜ਼, ਉਹਨਾਂ ਨੇ ਵੀ ਇਹ ਦੱਸਿਆ ਆ ਵੀ ਜੋ ਆਸਟਰੀਆ ਦੇ ਵਿੱਚ ਇੰਨੇ ਖਤਰਨਾਕ ਫਲੱਡ ਆਏ ਆ, ਚੈੱਕ ਰਿਪਬਲਿਕ, ਰੋਮਾਨੀਆ, ਪੋਲੈਂਡ ਦੇ ਵਿੱਚ, ਤੇ ਅਸੀਂ ਬਹੁਤ ਦੁਖੀ ਹੈਗੇ ਆ, ਤੇ ਅਸੀਂ ਪੂਰੀ ਜਿਹੜੀ ਆ ਫਾਈਨੈਂਸ਼ੀਅਲ ਹੈਲਪ ਜਾਂ ਲੋਕਾਂ ਨੂੰ ਲੱਭਣ ਦੀ ਜਿਹੜੀ ਕੋਸ਼ਿਸ਼ ਆ ਉਹਦੇ ਲਈ ਸਾਡੀ ਜਿਹੜੀ ਈਵਨ ਮਿਲਟਰੀ ਦੇਣ ਤੱਕ ਵੀ ਅਸੀਂ ਤਿਆਰ ਹੈਗੇ ਆ। ਕਹਿੰਦੇ ਵੀ ਬਾਰਾਂ ਹਜ਼ਾਰ ਤੋਂ ਵੱਧ ਜਿਹੜੇ ਫੌਜੀ ਆ ਉਹ ਸਟੈਂਡ ਬਾਈ ਹੈਲਪ ਦੇ ਲਈ ਹੰਗਰੀ ਦੇ ਵਿੱਚ ਤਿਆਰ ਬੈਠੇ ਆ। ਸਲੋਵਾਕੀਆ ਦੀ ਕੈਪੀਟਲ ਬ੍ਰਾਟਿਸਲਾਵਾ, ਉੱਥੇ ਵੀ ਸਟੇਟ ਆਫ ਅਲਰਟ ਜਾਰੀ ਕੀਤਾ ਗਿਆ ਆ। ਛੇ ਲੱਖ ਤੋਂ ਵੱਧ ਰੈਜ਼ੀਡੈਂਟਸ ਜੋ ਬਰੋਕਲਾ ਪੋਲੈਂਡ ਦਾ ਏਰੀਆ ਹੈਗਾ ਆ, ਉੱਥੇ ਜਿਹੜਾ ਵਾਟਰ ਲੈਵਲ ਬਹੁਤ ਜ਼ਿਆਦਾ ਚੜ੍ਹ ਗਿਆ ਆ, ਉਹਨਾਂ ਨੂੰ ਮੂਵ ਕੀਤਾ ਜਾ ਸਕਦਾ। ਆਸਟਰੀਆ ਦੇ ਚਾਂਸਲਰ ਕਾਰਲ ਨੇਹਮਰ, ਉਹਨਾਂ ਨੇ ਇਹ ਕਿਹਾ ਵੀ ਜਿਹੜੀ ਸਿਚੁਏਸ਼ਨ ਆ ਬੈਡ ਟੂ ਵਰਸ ਹੁੰਦੀ ਜਾ ਰਹੀ ਹੈਗੀ ਆ। ਦਸ ਹਜ਼ਾਰ ਤੋਂ ਵੱਧ ਜਿਹੜੇ ਰਿਲੀਫ ਵਰਕਰਸ ਆ, ਉਹਨਾਂ ਨੇ ਲੋਕਾਂ ਨੂੰ ਇਵੈਕੂਏਟ ਕੀਤਾ ਗਿਆਰਾਂ ਸੌ ਘਰਾਂ ਦੇ ਵਿੱਚੋਂ। ਆਸਟਰੀਆ ਦੇ ਗਵਰਨਰ, ਜੋ ਲੋਅਰ ਆਸਟਰੀਆ ਦੇ ਗਵਰਨਰ ਜੋਹਾਨਾ ਮਿਕ ਲੀਟਨਰ ਹੈਗੇ ਆ, ਉਹਨਾਂ ਨੇ ਇੱਕ ਸਟੇਟਮੈਂਟ ਦੇ ਦੌਰਾਨ ਦੱਸਿਆ ਹੈਗਾ। ਇਸੇ ਤਰ੍ਹਾਂ ਮਿਊਨਿਸਪੈਲਿਟੀ ਆਫ ਲਿਲੀਅਨਫੀਲਡ, ਜਿੱਥੇ ਪੱਚੀ ਹਜ਼ਾਰ ਦੇ ਕਰੀਬ ਰੈਜ਼ੀਡੈਂਟਸ ਹੈਗੇ ਆ, ਉਹ ਪੂਰੀ ਤਰ੍ਹਾਂ ਦੁਨੀਆ ਤੋਂ ਕੱਟ ਆਫ ਹੋਏ ਆ, ਮੀਡੀਆ ਤੋਂ ਕੱਟ ਆਫ ਹੋਏ ਆ, ਤੇ ਉੱਥੇ ਬਾਰਾਂ Dam ਹੁਣ ਤੱਕ ਟੁੱਟ ਚੁੱਕੇ ਹੈਗੇ ਆ।
ਹੂੰ ਜੀ
ਹਜ਼ਾਰਾਂ ਹੀ ਘਰਾਂ ਦੇ ਵਿੱਚ ਕੋਈ ਬਿਜਲੀ ਨਹੀਂ ਹੈ, ਕੋਈ ਪਾਣੀ ਨਹੀਂ ਹੈਗਾ। ਸੋ ਇਹ ਸਿਚੁਏਸ਼ਨ ਕਾਫੀ ਜਿਹੜੀ ਬੈਡ ਉੱਥੇ ਬਣੀ ਹੋਈ ਆ। ਕਹਿੰਦੇ ਵੀ ਬਾਰਾਂ ਹਜ਼ਾਰ ਤੋਂ ਵੱਧ ਲੋਕ ਇਵੈਕੂਏਟ ਕੀਤੇ ਗਏ ਹੈਗੇ ਆ। ਇਸ ਤੋਂ ਬਿਨਾਂ ਇੱਕ ਮੁਰਾਰਾ ਰਿਵਰ ਆ, ਉਹ ਕਹਿੰਦੇ ਓਵਰਫਲੋ ਕਰ ਰਿਹਾ ਹੈਗਾ ਚੈੱਕ ਸਿਟੀ ਦੇ ਵਿੱਚ, ਜਿਹੜਾ ਲਿਟੋਵੈਲ ਇਹ ਵਾਲਾ ਏਰੀਆ ਹੈਗਾ। ਸੋ ਓਵਰਆਲ ਯੂਰਪ ਦੇ ਵਿੱਚ ਜਿੰਨੇ ਕੁ ਮੁਲਕ ਮੈਂ ਤੁਹਾਨੂੰ ਗਿਣਾਏ ਹੈਗੇ ਆ, ਉਹਨਾਂ ਦੀ ਸਿਚੁਏਸ਼ਨ ਬਹੁਤ ਬੈਡ ਆ, ਤੇ ਹਜੇ ਵੀ ਸੁਧਰਨ ਦਾ ਜਿਹੜਾ ਉੱਥੇ ਕੋਈ ਲੱਗ ਨਹੀਂ ਰਿਹਾ। ਪਰ ਜੋ ਰੀਸੈਂਟ ਤੂਫਾਨ ਆਇਆ ਉਸ ਨੇ ਪੂਰੀ ਤਬਾਹੀ ਜਿਹੜੀ ਆ ਉਹ ਮਚਾਈ ਆ। ਜੋ ਯੂਰਪੀਅਨ ਕਮਿਸ਼ਨ ਦੇ ਪ੍ਰੈਜ਼ੀਡੈਂਟ ਹੈਗੇ ਆ ਉਰਸੁਲਾ ਵਾਨ ਡਰ ਲੇਅਨ, ਉਹਨਾਂ ਨੇ ਵੀ ਕਿਹਾ ਆ ਵੀ ਮੈਂ ਜਿਹੜੇ ਲੋਕ ਅਫੈਕਟਡ ਹੋਏ ਆ ਫਲੱਡਿੰਗ ਦੇ ਨਾਲ, ਉਹਨਾਂ ਦੇ ਨਾਲ ਮੇਰੀ ਸੋਲੀਡੈਰਿਟੀ ਹੈਗੀ ਆ, ਤੇ ਅਸੀਂ ਜਿੰਨੀ ਕੁ ਜਿਹੜੀ ਫਾਈਨੈਂਸ਼ੀਅਲ ਕਿਸੇ ਤਰ੍ਹਾਂ ਦੀ ਵੀ ਜਿਹੜੀ ਹੈਲਪ ਆ ਇਹ ਸਾਰੇ ਮੁਲਕਾਂ ਨੂੰ ਚਾਹੀਦੀ ਆ, ਉਹ ਦੇਣ ਦੇ ਲਈ ਤਿਆਰ ਹੈਗੇ।
ਜੀ ਜੀ ਅ, ਅਗਲੀ ਖਬਰ ਦੇ ਵੱਲ ਵਧੀਏ ਤੇ ਗੱਲ ਕਰੀਏ ਸ਼ੰਘਾਈ ਦੀ। ਜਿਵੇਂ ਇਸ ਤਰ੍ਹਾਂ ਕੁਦਰਤੀ ਆਫਤਾਂ ਜਿਹੜੀਆਂ ਨੇ ਉਹਨਾਂ ਦੇ ਬਾਰੇ ਅ, ਕਰੀਏ ਤਾਂ ਉੱਨੀ ਸੌ ਉਣੰਜਾ ਤੋਂ ਬਾਅਦ ਸ਼ੰਘਾਈ ਦੇ ਵਿੱਚ ਬੇਬੀ ਅ, ਬੇਬਿਨਿਕਾ ਜਿਹੜਾ ਤੂਫਾਨ ਆ ਉਹਨੇ ਤਬਾਹੀ ਮਚਾਈ ਹੋਈ ਆ। ਅ, ਬਹੁਤ ਬੁਰੇ ਹਾਲਾਤ ਨੇ ਉੱਥੇ। ਉੱਨੀ ਸੌ ਉਣੰਜਾ ਤੋਂ ਬਾਅਦ ਇਹਨੂੰ ਸਭ ਤੋਂ ਅ, ਜਿਹੜਾ ਸ਼ਕਤੀਸ਼ਾਲੀ ਤੇ ਸਭ ਤੋਂ ਮਾਰੂ ਜਿਹੜਾ ਤੂਫਾਨ ਆ ਉਹ ਦੱਸਿਆ ਜਾ ਰਿਹਾ। ਤੇ ਹੁਣ ਦੱਸਦੇ ਆ ਕਿ ਅ, ਸ਼ਹਿਰ ਦੇ ਦੋ ਹਵਾਈ ਅੱਡਿਆਂ ਤੋਂ ਜਿਹੜੀਆਂ ਜਿੰਨੀਆਂ ਵੀ ਉਡਾਣਾਂ ਸੀਗੀਆਂ ਰੱਦ ਕਰ ਦਿੱਤੀਆਂ ਗਈਆਂ। ਡਿਜ਼ਨੀਲੈਂਡ ਵਰਗੇ ਜਿਹੜੇ ਪ- ਪ੍ਰਮੁੱਖ ਉੱਥੇ ਆਕਰਸ਼ਣ ਨੇ ਸੈਲਾਨੀਆਂ ਵਾਸਤੇ, ਉਹ ਵੀ ਬੰਦ ਕਰ ਦਿੱਤੇ ਗਏ ਨੇ ਤੇ ਕਈ ਹਾਈ ਸਪੀਡ ਜਿਹੜੀਆਂ ਰੇਲ ਰੂਟ ਨੇ ਉਹਨਾਂ ਨੂੰ ਅਸਥਾਈ ਤੌਰ ਤੇ ਬੰਦ ਕਰਨਾ ਪਿਆ। ਅ, ਤੂਫਾਨ ਦੇ ਕਰਕੇ ਬਿੱਲ ਬੋਰਡ ਨੇ ਜਾਂ ਹੋਰ ਦਰਖਤ ਨੇ ਜਿਹੜੇ ਉਹ ਟੁੱਟ ਕੇ ਸੜਕਾਂ ਉੱਤੇ ਆ ਡਿੱਗੇ ਨੇ ਤੇ ਇਸੇ ਕਰਕੇ ਜਿਹੜੇ ਕਈ ਥਾਵਾਂ ਦੇ ਉੱਤੇ ਤਾਂ ਜਿਹੜੇ ਰਾਹਤ ਕਾਰਜ ਨੇ ਉਹ ਕੀਤੇ ਨਹੀਂ ਜਾ ਸਕੇ। ਅ, ਤੂਫਾਨ ਦੇ ਵਿੱਚ ਜਿਹੜੀਆਂ ਦਰਮਿਆਨ ਤੂਫਾਨ ਦੇ ਦਰਮਿਆਨ ਜਿਹੜੀਆਂ ਚੱਲ ਰਹੀਆਂ ਹਵਾਵਾਂ ਨੇ, ਇਹਨਾਂ ਦੀ ਜਿਹੜੀ ਅ, ਗਤੀ ਆ ਜਾਂ ਇਹਨਾਂ ਦੀ ਜਿਹੜੀ ਰਫ਼ਤਾਰ ਆ ਉਹ ਚੁਰਾਨਵੇਂ ਮੀਲ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਚੱਲ ਰਹੀਆਂ ਨੇ ਤੇ ਇਸ ਕਰਕੇ ਬਹੁਤ ਸਾਰੀਆਂ ਥਾਵਾਂ ਤੇ ਤਾਂ ਰਾਹਤ ਕਾਰਜ ਜਿਹੜੇ ਅਮਲੇ ਨੇ ਉਹਨਾਂ ਦਾ ਪਹੁੰਚਣਾ ਵੀ ਮੁਸ਼ਕਲ ਹੋਇਆ ਪਿਆ। ਇਮਾਰਤਾਂ ਟੁੱਟ ਚੁੱਕੀਆਂ ਨੇ ਤੇ ਬਿਜਲੀ ਦੇ ਖੰਭੇ ਉਖੜ ਚੁੱਕੇ ਨੇ। ਸ਼ੰਘਾਈ ਦੇ ਜਿਹੜੇ ਮੌਸਮ ਵਿਗਿਆਨ ਆਬਜ਼ਰਵੇਟਰੀ ਨੇ ਉਹਨਾਂ ਨੇ ਕਿਹਾ ਕਿ ਅ, ਸੋਮਵਾਰ ਨੂੰ ਸ਼ਹਿਰ ਦੇ ਕੁਝ ਹਿੱਸਿਆਂ ਦੇ ਵਿੱਚ ਸਵੇਰੇ ਮੀਂਹ ਵੀ ਪਿਆ, ਜਿਹਦੇ ਕਰਕੇ ਅ, ਰਾਹਤ ਕਾਰਜ ਕਰਨੇ ਔਖੇ ਹੋਏ ਪਏ ਨੇ। ਸ਼ੰਘਾਈ ਦੇ ਬਾਰੇ ਕਿਹਾ ਜਾਂਦਾ ਕਿ ਅਕਸਰ ਇਹ ਘੱਟ ਅਫੈਕਟਡ ਹੁੰਦਾ ਅ, ਤੂਫਾਨਾਂ ਤੋਂ, ਕਿਉਂਕਿ ਇਹ ਉਹਨਾਂ ਇਲਾਕਿਆਂ ਦੇ ਵਿੱਚ ਪੈਂਦਾ ਜਿੱਥੇ ਤੂਫਾਨ ਘੱਟ ਮਾਰੂ ਸਾਬਤ ਹੁੰਦੇ ਨੇ, ਪਰ ਇਸ ਵਾਰ ਸ਼ੰਘਾਈ ਦੇ ਵਿੱਚ ਇਸ ਤੂਫਾਨ ਨੇ ਬਹੁਤ ਸਾਰੀ ਤਬਾਹੀ ਜਿਹੜੀ ਆ ਉਹ ਮਚਾਈ ਆ। ਦੱਸਿਆ ਜਾ ਰਿਹਾ ਕਿ ਜਿਹੜੇ ਸ਼ੰਘਾਈ ਦੇ ਆਬਜ਼ਰਵੇਟਰੀ ਹੈ ਮੈਟਰੋ ਜਿਹੜੇ ਮੌਸਮ ਦੇ ਬਾਰੇ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਆਉਣ ਵਾਲੇ ਕੁਝ ਘੰਟਿਆਂ ਦੇ ਦਰਮਿਆਨ ਜਿਹੜਾ ਮੀਂਹ ਆ ਉਹ ਹੋਰ ਵੀ ਪੈ ਸਕਦਾ, ਜਿਹਦੇ ਕਰਕੇ ਪ੍ਰਭਾਵਿਤ ਇਲਾਕਿਆਂ ਜਾਂ ਕਹਿ ਲਓ ਪ੍ਰਭਾਵਿਤ ਲੋਕਾਂ ਤੱਕ ਜਿਹੜੀ ਮਦਦ ਆ ਉਹ ਪਹੁੰਚਾਉਣੀ ਔਖੀ ਹੋਊਗੀ। ਜਿਆਂਗਸੂ ਪ੍ਰੋਵਿੰਸ ਜਿਹੜੀ ਆ ਉੱਥੇ ਦੱਸਿਆ ਜਾ ਰਿਹਾ ਕਿ ਉੱਥੇ ਫਲੱਡ ਜਿਹੜੇ ਨੇ ਉਹ ਉਹਨਾਂ ਦੇ ਵੀ ਆਉਣ ਦੀ ਸੰਭਾਵਨਾ ਕਈ ਥਾਵਾਂ, ਨੀਵੇਂ ਥਾਵਾਂ ਦੇ ਉੱਤੇ, ਸਾਰੇ ਇਲਾਕੇ ਦੇ ਵਿੱਚ ਨਹੀਂ ਗਾ। ਉੱਥੇ ਫੂਡ ਡਿਲੀਵਰੀ ਦੀ ਜਿਹੜੀ ਸਰਵਿਸ ਆ ਉਹ ਵੀ ਪ੍ਰਭਾਵਿਤ ਹੋਈ ਹੈ ਤੇ ਜਿਹੜੇ ਵਿਕਟਮਸ ਨੇ, ਜਿਹੜੇ ਪ੍ਰਭਾਵਿਤ ਲੋਕ ਨੇ, ਉਹਨਾਂ ਤੱਕ ਫੂਡ ਵਗੈਰਾ ਨਹੀਂ ਪਹੁੰਚ ਰਿਹਾ। ਉੱਨੀ ਸੌ ਇਕਾਹਠ ਦੇ ਵਿੱਚ ਜੁਲਾਈ ਦੇ ਵਿੱਚ ਦੱਸਿਆ ਜਾ ਰਿਹਾ ਕਿ ਇੱਥੇ ਬਹੁਤ ਜ਼ਿਆਦਾ ਗਰਮੀ ਜਿਹੜੀ ਉਹ ਰਿਕਾਰਡ ਕੀਤੀ ਗਈ ਸੀ ਤੇ ਇੱਥੇ ਸੋਕਾ ਵੀ ਸੀਗਾ, ਪਰ ਬਾਅਦ ਦੇ ਵਿੱਚ ਇਸ ਇਲਾਕੇ ਨੇ ਫਲੱਡ ਵੀ ਦੇਖੇ। ਦੱਸਿਆ ਜਾ ਰਿਹਾ ਇੱਕ ਨਿਊਯਾਰਕ ਟਾਈਮਜ਼ ਦੀ ਰਿਪੋਰਟ ਦੇ ਮੁਤਾਬਕ, ਜਿਹੜੀ ਕਿ ਵਿਵੀਅਨ ਵੈਂਗ ਦੀ ਇੱਕ ਰਿਪੋਰਟ ਆ, ਉਹਨਾਂ ਨੇ ਬੜੀ ਤਫਸੀਲ ਦੇ ਨਾਲ ਇਸ ਬਾਰੇ ਰਿਸਰਚ ਕਰਕੇ ਪੂਰਾ ਸ਼ੰਘਾਈ ਦੇ ਬਾਰੇ, ਮੌਸਮ ਦੇ ਬਾਰੇ, ਕੁਦਰਤੀ ਆਫਤਾਂ ਦੇ ਬਾਰੇ ਬਹੁਤ ਸਾਰੇ ਉਹ ਜਿਹੜੇ ਅੰਕੜੇ ਨੇ ਉਹ ਜਿਹੜੇ ਸਾਂਝੇ ਕੀਤੇ ਨੇ। ਤੇ ਇਹਨਾਂ ਦੇ ਵਿੱਚ ਇਹਨਾਂ ਨੇ ਇਹ ਵੀ ਦੱਸਿਆ ਕਿ ਬੇਬਨਿਕਾ ਜਿਹੜਾ ਉਹ ਆਉਣ ਵਾਲੇ ਕੁਝ ਘੰਟਿਆਂ ਦੇ ਦਰਮਿਆਨ ਸ਼ੰਘਾਈ ਦੇ ਜਿਹੜੇ ਪ੍ਰਭਾਵਿਤ ਇਲਾਕੇ ਨੇ ਉਹਨਾਂ ਦੇ ਵਿੱਚ ਹੋਰ ਵੀ ਤਬਾਹੀ ਜਿਹੜਾ ਮਚਾਉਣ ਦੀ ਉਹ ਸਮਰੱਥਾ ਰੱਖਦਾ। ਯੈਂਗਟ ਰਿਵਰ ਆ ਉੱਥੇ ਜਿਹੜਾ ਕਿ ਇਸ ਟਾਈਮ ਖਤਰੇ ਦੇ ਨਿਸ਼ਾਨ ਦੇ ਨੇੜੇ ਤੇੜੇ ਵਹਿ ਰਿਹਾ ਜੀ।
ਜੀ, ਅਗਲੀਆਂ ਖਬਰਾਂ ਵੱਲ ਚੱਲੀਏ ਤੇ ਬੇ ਏਰੀਏ ਦੇ ਵਿੱਚ ਜਿਹੜਾ ਟੈਂਪਰੇਚਰ ਆ ਕਾਫੀ ਡਾਊਨ ਹੋਇਆ ਹੈ ਤੇ ਮੀਂਹ ਪੈਣ ਦੇ ਵੀ ਕਾਫੀ ਜਿਹੜੇ ਅਸਾਰ ਹੈਗੇ ਆ। ਕਹਿੰਦੇ ਇੱਕ ਤਰ੍ਹਾਂ ਦੇ ਨਾਲ ਇਹ ਐਬਨੋਰਮਲ ਜਿਹੜਾ ਵੈਦਰ ਆ ਉਹ ਚੱਲ ਰਿਹਾ ਸੈਨ ਫਰਾਂਸਿਸਕੋ ਗੇਟ ਦੇ ਮੁਤਾਬਕ। ਕੱਲ ਕੁਛ ਏਰੀਏ ਦੇ ਵਿੱਚ ਮੀਂਹ ਵੀ ਪਿਆ ਹੈਗਾ ਤੇ ਅੱਜ ਵੀ ਜਿਹੜਾ ਮੀਂਹ ਪੈਣ ਦੇ ਕਾਫੀ ਚਾਂਸ ਆ। ਦਸ ਤੋਂ ਲੈ ਕੇ ਪੰਦਰਾਂ ਡਿਗਰੀ ਜਿਹੜਾ ਟੈਂਪਰੇਚਰ ਆ ਉਹ ਲੋਅਰ ਆ ਜੋ ਜਿੰਨਾ ਨਾਰਮਲੀ ਹੁੰਦਾ ਹੈ। ਨੈਸ਼ਨਲ ਵੈਦਰ ਸਰਵਿਸ ਦੇ ਜਿਹੜੇ ਅਲਰਟ ਕੈਮਰਾਜ਼ ਆ ਉਹਨਾਂ ਨੇ ਦੱਸਿਆ ਵੀ ਮੈਂਡੋਸੀਨੋ ਕਾਉਂਟੀ ਦੇ ਵਿੱਚ ਸੋਮਵਾਰ ਸਵੇਰੇ ਥੋੜਾ ਜਿਹੜਾ ਮੀਂਹ ਪਿਆ ਹੈਗਾ। ਇਹ ਇਹ ਟਿਪੀਕਲ ਨਹੀਂ, ਕਹਿੰਦੇ ਇਦਾਂ ਹੁੰਦਾ ਨਹੀਂ ਹੈਗਾ ਅੱਜ ਕੱਲ, ਪਰ ਇਹ ਵਾਪਰ ਰਿਹਾ ਹੈਗਾ। ਡਾਊਨਟਾਊਨ ਸੈਨ ਫਰਾਂਸਿਸਕੋ, ਈਸਟ ਵੇ, ਲਿਵਰਮੋਰ, ਇਹਨਾਂ ਸਾਰਿਆਂ ਦੇ ਵਿੱਚ ਜਿਹੜਾ ਆ ਮੀਂਹ ਪੈ ਸਕਦਾ ਹੈਗਾ, ਸੈਨ ਹੋਜ਼ੇ ਏਅਰਪੋਰਟ ਦੇ ਲਾਗੇ ਛਾਗੇ ਵੀ। ਤੇ ਦੂਸਰਾ ਜਿਹੜਾ ਟੈਂਪਰੇਚਰ ਤੁਸੀਂ ਦੇਖਿਆ ਹੋਣਾ ਪਿਛਲੇ ਵੀਕ ਬਹੁਤ ਹਾਈ ਸੀਗਾ ਤੇ ਇੱਕਦਮ ਹੀ ਪੰਦਰਾਂ ਡਿਗਰੀ ਜਿਹੜਾ ਟੈਂਪਰੇਚਰ ਆ ਉਹ ਡਿੱਗ ਪਿਆ ਹੈਗਾ। ਸੋ ਹਵਾਵਾਂ ਵੀ ਬੜੀ ਬਹੁਤ ਤੇਜ਼ ਜਿਹੜੀਆਂ ਆ ਉਹ ਕੱਲ ਰਾਤੀ ਵੀ ਚੱਲ ਰਹੀਆਂ ਸੀਆਂ ਤੇ ਅੱਜ ਵੀ ਇਹ ਚੱਲਣਗੀਆਂ। ਨਾਰਥ ਬੇ ਦੇ ਵਿੱਚ ਵੀ ਮੀਂਹ ਜਿਹੜਾ ਕਹਿੰਦੇ ਆ ਸਕਦਾ, ਦਸ ਪਰਸੈਂਟ ਚਾਂਸ ਉੱਥੇ ਥੰਡਰਸਟਾਰਮ ਦੇ ਆ, ਪੰਜ ਪਰਸੈਂਟ ਥੰਡਰਸਟਾਰਮ ਦੇ ਜਿਹੜੇ ਚਾਂਸ ਆ ਉਹ ਬੇ ਏਰੀਏ ਦੇ ਵਿੱਚ ਹੈਗੇ ਆ। ਆਈਸੋਲੇਟਡ ਥੰਡਰਸਟਾਰਮਸ ਪੋਸੀਬਲ ਕਹਿੰਦੇ ਪਈ ਕੱਲ ਕੱਲ ਸੀਗੇ ਰਾਤ ਨੂੰ ਤੇ ਅੱਜ ਸਵੇਰੇ ਜਾਂ ਦੁਪਹਿਰ ਤੱਕ, ਇਹ ਜਿਹੜਾ ਨੈਸ਼ਨਲ ਵੈਦਰ ਸਰਵਿਸ ਆ ਉਹਨਾਂ ਨੇ ਅਪਡੇਟ ਕੀਤੀ ਹੈ।
ਜੀ, ਇਸ ਟਾਈਮ ਇੱਕ ਹੋਰ ਖਾਸੀ ਜਿਹੜੀ ਖਬਰ ਆ ਉਹਦੀ ਖਾਸੀ ਚਰਚਾ ਹੈ। C N N, B B C, Reuters ਤੇ ਯਾਹੂ ਉੱਤੇ ਇਹ ਜਿਹੜੀਆਂ ਖਬਰਾਂ ਨੇ ਇਸ ਮਾਮਲੇ ਦੇ ਵਿੱਚ ਉਹਨਾਂ ਨੇ ਕਾਫੀ ਸ਼ਾਇਆ ਕੀਤੀਆਂ ਨੇ ਤੇ ਇਸ ਤੇ ਖਾਸੀ ਚਰਚਾ ਹੋ ਰਹੀ ਹੈ। ਨਾਈਜੀਰੀਆ ਦੇ ਵਿੱਚ ਫਲੱਡ ਆ ਰਹੇ ਨੇ। ਨਾਈਜੀਰੀਆ ਦੇ ਵਿੱਚ ਫਲੱਡ ਆਉਣ ਕਰਕੇ ਇੱਕ ਜੇਲ੍ਹ ਦੀ ਕੰਧ ਜਿਹੜੀ ਆ ਡਿੱਗ ਪਈ ਤੇ ਤਕਰੀਬਨ ਦੋ ਸੌ ਚੁਹੱਤਰ ਜਿਹੜੇ ਕੈਦੀ ਸੀਗੇ ਉਹ ਇਸ ਕੈਦ ਦੇ ਵਿੱਚੋਂ ਭੱਜਣ ਦੇ ਵਿੱਚ ਕਾਮਯਾਬ ਹੋ ਗਏ। ਬੋਰਨੋ ਸਟੇਟ ਹੈ ਜਿਹੜੀ, ਉੱਥੇ ਫਲੱਡ ਬਹੁਤ ਜ਼ਿਆਦਾ ਆਇਆ ਤੇ ਹੁਣ ਤੱਕ ਦੱਸਿਆ ਜਾ ਰਿਹਾ ਕਿ ਵੈਸਟਰਨ ਤੇ ਸੈਂਟਰਲ ਅਫਰੀਕਾ ਦੇ ਵਿੱਚ ਇਹਨਾਂ ਫਲੱਡਸ ਕਰਕੇ, ਇਹਨਾਂ ਹੜ੍ਹਾਂ ਕਰਕੇ ਤਕਰੀਬਨ ਦਸ ਇੱਕ ਹਜ਼ਾਰ ਜਿਹੜਾ ਬੰਦਾ ਉਹ ਮਾਰਿਆ ਗਿਆ। ਦੋ ਸੌ ਇਕਿਆਸੀ ਜਿਹੜੇ ਕੈਦੀ ਸੀਗੇ ਉਹ ਭੱਜ ਗਏ ਸੀਗੇ ਲੰਘੇ ਦਿਨਾਂ ਦੇ ਵਿੱਚ ਜਦੋਂ ਜੇਲ੍ਹ ਦੀ ਕੰਧ ਡਿੱਗੀ। ਤੇ ਨਾਈਜੀਰੀਅਨ ਕਰੈਕਸ਼ਨਲ ਸਰਵਿਸ ਸਪੋਕਸਮੈਨ ਨੇ ਅਬੂ ਬਾਕਰ ਉਮਰ, ਉਹਨਾਂ ਨੇ ਇੱਕ ਸਟੇਟਮੈਂਟ ਦੇ ਵਿੱਚ ਦੱਸਿਆ ਤੇ ਜਿਹੜੇ ਫਲੱਡ ਨੇ ਉਹਨਾਂ ਦੇ ਵਿੱਚ ਦੱਸਿਆ ਗਿਆ ਕਿ ਜਿਹੜੇ ਕਰੈਕਸ਼ਨਲ ਫੈਸਿਲਿਟੀ ਆ ਉਹ ਵੀ ਕਾਫੀ ਉਹਦਾ ਬਹੁਤ ਹਿੱਸਾ ਜਿਹੜਾ ਡੁੱਬ ਗਿਆ ਸੀਗਾ। ਸਿਕਿਉਰਿਟੀ ਕਸਟੋਡੀਅਲ ਸੈਂਟਰ ਜਿਹੜਾ ਮੈਡ ਮੀਡੂਗੁਰੀ ਜਿਹੜਾ ਇਹਦਾ ਨਾਮ ਦੱਸਿਆ ਗਿਆ, ਉੱਥੇ ਇਹਦੀ ਜਦੋਂ ਜੇਲ੍ਹ ਦੇ ਇੱਥੇ ਇਹਨਾਂ ਇਲਾਕਿਆਂ ਦੇ ਵਿੱਚ ਫਲੱਡ ਆਏ ਤਾਂ ਜੇਲ੍ਹ ਦੇ ਵਿੱਚ ਬਹੁਤ ਜ਼ਿਆਦਾ ਫਲੱਡ ਆ ਗਿਆ ਸੀਗਾ। ਫਲੱਡ ਦੇ ਕਰਕੇ ਇਹਨਾਂ ਕੈਦੀਆਂ ਨੇ ਸ਼ੋਰ ਜਿਹੜਾ ਮਚਾਉਣਾ ਜਾਂ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਇੱਕ ਕੰਧ ਡਿੱਗਦੀ ਹੈ ਜਿਹਦੇ ਕਰ ਜਿਹਦੇ ਬਾਰੇ ਕਿਹਾ ਜਾ ਰਿਹਾ ਕਿ ਇਹ ਕੰਧ ਵੀ ਜਿਹੜੀ ਹੈ ਕੈਦੀਆਂ ਨੇ ਡੇਗੀ ਹੈ। ਦੋ ਸੌ ਚੁਰਾਸੀ ਜਿਹੜੇ ਕੈਦੀ ਸੀਗੇ ਉਹ ਜੇਲ੍ਹ ਦੇ ਵਿੱਚੋਂ ਭੱਜ ਗਏ। ਹੁਣ ਤੱਕ ਦੱਸਿਆ ਜਾ ਰਿਹਾ ਹੈ ਕਿ ਕਈ ਲਗਾਤਾਰ ਹਫ਼ਤਿਆਂ ਤੋਂ ਜੇਕਰ ਆਪਾਂ ਗੱਲ ਕਰੀਏ ਸਾਰੇ ਨਾਈਜੀਰੀਆ ਦੇ ਵਿੱਚ ਫਲੱਡਿੰਗ ਕਰਕੇ ਦੋ ਸੌ ਉਣਹੱਤਰ ਡੈਥਸ ਹੋ ਚੁੱਕੀਆਂ ਨੇ। ਛੇ ਸੌ ਚਾਲੀ ਜਿਹੜੇ ਲੋਕ ਨੇ ਹੁਣ ਤੱਕ ਉਹਨਾਂ ਨੂੰ ਸੁਰੱਖਿਅਤ ਥਾਵਾਂ ਤੱਕ, ਛੇ ਸੌ ਚਾਲੀ ਨਹੀਂ ਮਾਫ ਕਰਨਾ, ਛੇ ਲੱਖ ਚਾਲੀ ਹਜ਼ਾਰ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਉਣਾ ਪਿਆ। ਤੇ ਕੰਟਰੀ ਦੀ ਜਿਹੜੀ ਡਿਜ਼ਾਸਟਰ ਮੈਨੇਜਮੈਂਟ ਏਜੰਸੀ ਉਹਨੇ ਉਹਦੇ ਜਿਹੜੇ ਅੰਕੜੇ ਨੇ, ਨੇਮਾ ਉਹਦਾ ਨਾਮ ਹੈ, ਉਹਦੇ ਦੱਸਣ ਦੇ ਮੁਤਾਬਕ ਬੁਰਨੋ ਸਟੇਟ ਜਿਹੜੀ ਇੱਕ ਅਜਿਹੀ ਹੈ ਜਿਹਦੇ ਇਲਾਕੇ ਸਭ ਤੋਂ ਜ਼ਿਆਦਾ ਪ੍ਰਭਾਵਿਤ ਨੇ। ਹੁਣ ਉੱਥੇ ਦੱਸਿਆ ਜਾ ਰਿਹਾ ਕਿ ਇਹਨਾਂ ਹੜ੍ਹਾਂ ਕਰਕੇ ਜਿਹੜਾ ਨਾਈਜੀਰੀਅਨ ਜ਼ੂ ਹੈ ਉਹਦੇ ਵਿੱਚੋਂ ਵੀ ਕਾਫੀ ਜਿਹੜੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਜਾਨਵਰ ਨੇ, ਪੰਛੀ ਨੇ, ਉਹ ਲਾਪਤਾ ਦੱਸੇ ਗਏ ਨੇ ਤੇ ਕਈ ਇਹਦੀ ਚਪੇਟ ਦੇ ਵਿੱਚ ਆਉਣ ਕਰਕੇ, ਲਪੇਟ ਦੇ ਵਿੱਚ ਆਉਣ ਕਰਕੇ ਮਾਰੇ ਵੀ ਗਏ ਨੇ। ਜੀ
ਜੀ, ਅਗਲੀ ਖਬਰ ਵੱਲ ਚਲੀਏ ਤੇ ਕੈਨੇਡਾ ਦੇ ਵਿੱਚ ਜਿਹੜਾ ਆਪਣਾ ਗੁਆਂਢੀ ਮੁਲਕ ਆ ਉੱਥੇ ਹਜੇ ਵੀ ਬਹੁਤ ਜ਼ਿਆਦਾ ਜਿਹੜੀ ਇਕਨੋਮੀ ਆ ਉਹਦੀ ਜਿਹੜਾ ਦਰਦ ਆ, ਉਹਦਾ ਪੇਨ ਉੱਥੇ ਦੇ ਲੋਕ ਫੀਲ ਕਰ ਰਹੇ ਹੈਗੇ ਆ।
ਜੀ
ਹਾਲਾਂਕਿ ਤਿੰਨ ਵਾਰੀ ਜਿਹੜਾ ਇੰਟਰਸਟ ਰੇਟ ਆ ਕੈਨੇਡਾ ਦੀ ਜਿਹੜੀ ਸਰਕਾਰ ਆ ਉਹ ਕੱਟ ਕਰ ਚੁੱਕੀ ਆ, ਫਿਰ ਵੀ ਜਿਹੜੀ ਇਕਨੋਮੀ ਆ ਉਹਦੇ ਉੱਤੇ ਕਿਸੇ ਤਰ੍ਹਾਂ ਦਾ ਵੀ ਜਿਹੜਾ ਅਸਰ ਗੁੱਡ ਪਾਸੇ ਵੱਲ ਨੂੰ ਜਾਣ ਦਾ ਨਹੀਂ ਪਿਆ ਹੈਗਾ। ਫਾਈਨੈਂਸ਼ੀਅਲ ਪ੍ਰੈਸ਼ਰ ਬਹੁਤ ਜ਼ਿਆਦਾ ਹੈਗਾ ਆ।
ਘਰਾਂ ਦੀਆਂ ਜਿਹੜੀਆਂ ਸੇਲਜ਼ ਆ ਪੂਰੀ ਤਰ੍ਹਾਂ ਰੁਕੀਆਂ ਹੋਈਆਂ ਹੈਗੀਆਂ ਆ, ਇਨਫਲੇਸ਼ਨ ਬਹੁਤ ਜ਼ਿਆਦਾ ਵਧੀ ਹੋਈ ਹੈਗੀ ਆ, ਤੇ ਕੈਨੇਡਾ ਦੇ ਲੋਕ ਇਹ ਕਹਿ ਰਹੇ ਆ ਵੀ ਇੱਕ ਵਾਰੀ ਹੋਰ ਜਿਹੜਾ ਇੰਟਰਸਟ ਰੇਟ ਘੱਟ ਹੋਣਾ ਚਾਹੀਦਾ ਹੈਗਾ। ਉੱਥੇ ਦਾ ਜਿਹੜਾ ਫੈਡਰਲ ਰਿਜ਼ਰਵ ਬੋਰਡ ਆ, ਉਸਨੇ ਤਿੰਨ ਵਾਰੀ ਜਿਹੜਾ ਘੱਟ ਕੀਤਾ ਹੈਗਾ। ਕੈਨੇਡਾ ਦੇ ਵਿੱਚ ਜਿਹੜੀ ਇਨਫਲੇਸ਼ਨ ਆ, ਉਹ ਕਹਿ ਤਾਂ ਰਹੇ ਆ ਵੀ ਦੋ ਪਰਸੈਂਟ ਤੇ ਪਹੁੰਚ ਗਈ ਆ, ਦੋ ਹਜ਼ਾਰ ਬਾਈ ਦੇ ਵਿੱਚ ਬਿਲਕੁਲ ਪੀਕ ਦੇ ਉੱਤੇ ਸੀ, ਪਰ ਆਮ ਲੋਕ ਜਿਸ ਤਰ੍ਹਾਂ ਤੁਸੀਂ ਯੂ ਐਸ ਏ ਦੇ ਵਿੱਚ ਵੀ ਦੇਖਦੇ ਹੈਗੇ ਆ, ਹਜੇ ਜਿਹੜੀਆਂ ਚੀਜ਼ਾਂ ਦੀਆਂ ਪ੍ਰਾਈਸਸ ਆ, ਕੀਮਤਾਂ ਆ, ਹਜੇ ਵੀ ਬਹੁਤ ਜ਼ਿਆਦਾ ਹੈਗੀਆਂ ਆ। ਬੈਂਕ ਆਫ ਕੈਨੇਡਾ ਕੈਨੇਡਾ ਦੇ ਜਿਹੜੇ ਗਵਰਨਰ ਆ ਟਿਫ ਮੈਕਲੈਮ, ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਦੌਰਾਨ ਲੰਡਨ ਦੇ ਵਿੱਚ ਦੱਸਿਆ ਵੀ ਕੰਜ਼ਿਊਮਰ ਦੇ ਕੋਲ ਹੁਣ ਐਕਸਟਰਾ ਮਨੀ ਹੈ ਨਹੀਂ ਸਪੈਂਡ ਕਰਨੇ ਦੇ ਲਈ। ਕਹਿੰਦੇ ਭਈ ਬਹੁਤ ਜ਼ਿਆਦਾ ਮਨੀ ਕੈਨੇਡੀਅਨ ਲੋਕਾਂ ਦਾ ਉਹਨਾਂ ਦੀ ਮਾਰਗੇਜ ਜਾਂ ਰੈਂਟ ਦੇ ਉੱਤੇ ਚਲੇ ਜਾਂਦਾ ਹੈਗਾ ਆ। ਚਾਰ ਸੌ ਬਿਲੀਅਨ ਡਾਲਰ ਦੀਆਂ ਜਿਹੜੀਆਂ ਮਾਰਗੇਜਸ ਆ, ਲੋਨ ਆ, ਉਹ ਦੋ ਹਜ਼ਾਰ ਪੱਚੀ ਦੇ ਵਿੱਚ ਰੀਨਿਊ ਹੋਣੇ ਹੈਗੇ ਆ।
ਜੀ।
ਤੇ ਉੱਥੇ ਜਿਹੜਾ ਅਮਰੀਕਾ ਵਾਂਗ ਨਹੀਂ ਇੰਟਰਸਟ ਰੇਟ ਹੁੰਦਾ, ਇੱਥੇ ਤੀਹ ਸਾਲਾਂ ਦਾ ਫਿਕਸ ਲੈ ਲਿਆ ਜਾਂ ਪੰਦਰਾਂ ਸਾਲਾਂ ਦਾ ਫਿਕਸ ਲੈ ਲਿਆ, ਉੱਥੇ ਕੁਛ ਕੁ ਸਾਲ ਦਾ ਹੀ ਫਿਕਸ ਹੁੰਦਾ ਹੈਗਾ, ਮੋਸਟਲੀ ਐਡਜਸਟੇਬਲ ਹੁੰਦਾ ਹੈਗਾ, ਤੇ ਉਹ ਫਿਰ ਜਦੋਂ ਰੀਨਿਊ ਹੁੰਦਾ ਆ, ਜੋ ਵੀ ਕਰੰਟ ਰੇਟ ਆ ਉਹਦੇ ਉੱਤੇ ਹੁੰਦਾ, ਜਿਹਦੇ ਨਾਲ ਕਈ ਵਾਰੀ ਡਬਲ ਡਬਲ ਵੀ ਲੋਕਾਂ ਦੀ ਜਿਹੜੀ ਪੇਮੈਂਟ ਆ ਹੋ ਜਾਂਦੀ ਆ। ਸੋ ਇਹ ਕੁਝ ਅਮਰੀਕਾ ਦੇ ਵਿੱਚ ਵਾਪਰਿਆ ਸੀ ਜੇ ਲਾਸਟ ਟਾਈਮ ਜਦੋਂ ਰਿਸੈਸ਼ਨ ਆਇਆ ਸੀ ਦੋ ਹਜ਼ਾਰ ਅੱਠ ਦੋ ਹਜ਼ਾਰ ਦਸ ਦੇ ਵਿੱਚ। ਇੱਕ ਵਿਵੇਕ ਦਹੇਜੀਆ ਕਰਕੇ ਐਸੋਸੀਏਟ ਪ੍ਰੋਫੈਸਰ ਆ ਇਕਨੋਮਿਕਸ ਦੇ ਕਾਰਲਟਨ ਯੂਨੀਵਰਸਿਟੀ ਦੇ ਵਿੱਚ, ਉਹਨਾਂ ਨੇ ਇਹ ਕਿਹਾ ਆ ਇਸ ਵੇਲੇ ਕੈਨੇਡਾ ਦੇ ਵਿੱਚ ਪੰਜਾਂ ਦੇ ਵਿੱਚੋਂ ਦੋ ਜਾਣੇ ਜਿਹੜੇ ਰੈਂਟਰਸ ਰਹਿੰਦੇ ਆ, ਉਹਨਾਂ ਨੂੰ ਬਹੁਤ ਜ਼ਿਆਦਾ ਜਿਹੜਾ ਆ ਪ੍ਰੈਸ਼ਰ ਹੈਗਾ ਆ ਮਨੀ ਦਾ, ਵੀ ਕਿਸ ਤਰ੍ਹਾਂ ਰੈਂਟ ਦੇਣਾ ਆ, ਕਿਸ ਤਰ੍ਹਾਂ ਜਿਹੜਾ ਆਪਾਂ ਘਰ ਦਾ ਜਿਹੜਾ ਸਮਾਨ ਜਾਂ ਸਬਜ਼ੀਆਂ ਜਾਂ ਫੂਡ ਆ ਉਹ ਖਰੀਦਣਾ ਹੈਗਾ। ਸੋ ਓਵਰਆਲ ਸਿਚੁਏਸ਼ਨ ਕੈਨੇਡਾ ਦੇ ਵਿੱਚ ਇਕਨੋਮੀ ਦੀ ਬਹੁਤ ਬੈਡ ਹੈਗੀ ਆ। ਸੇਵਿੰਗ ਲੋਕ ਕਰ ਨਹੀਂ ਰਹੇ ਹੈਗੇ ਕਿਉਂਕਿ ਇਨਕਮ ਨਹੀਂ ਹੈਗੀ ਇੰਨੀ। ਇਸੇ ਕਰਕੇ ਤੁਸੀਂ ਦੇਖਿਆ ਹੋਣਾ ਵੀ ਪਿਛਲੇ ਦਿਨਾਂ ਦੇ ਵਿੱਚ ਅਸੀਂ ਕਾਫੀ ਖਬਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀਆਂ ਵੀ ਕਿੰਨੀ ਵੱਡੀ ਗਿਣਤੀ ਦੇ ਵਿੱਚ ਕੈਨੇਡਾ ਤੋਂ ਲੋਕ ਬਾਰਡਰ ਕ੍ਰਾਸ ਕਰਕੇ ਅਮਰੀਕਾ ਆ ਰਹੇ ਹੈਗੇ ਆ, ਜਿਨ੍ਹਾਂ ਦੇ ਵਿੱਚ ਮੈਜੋਰਟੀ ਦੇ ਵਿੱਚ ਜਿਹੜੇ ਆ ਉਹ Punjabi ਹੈਗੇ ਆ।
ਜੀ।